ਵਿਦੇਸ਼ਾਂ ਵਿੱਚ ਉੱਚ ਤਕਨੀਕੀ ਸਿੱਖਿਆ ਲੈਣ ਲਈ ਜਾਂਦੇ ਭਾਰਤੀ ਨੌਜਵਾਨ ਸਿੱਖੀ ਤੋਂ ਪ੍ਰਭਾਵਿਤ ਹੋ ਜਾਂਦੇ ਹਨ। ਇਸ ਲਈ ਸੰਤ ਜੀ ਨੇ ਮਸਤੂਆਣਾ ਵਿਖੇ ਇਹ ਕੇਂਦਰ ਬਣਾਇਆ ਤਾਂ ਕਿ ਭਾਰਤੀ ਬੱਚੇ ਗੁਰਸਿੱਖ ਰਹਿੰਦੇ ਹੋਏ ਉੱਚ ਤਕਨੀਕੀ ਸਿੱਖਿਆ ਗ੍ਰਹਿਣ ਕਰ ਸਕਣ। ਅੱਜ ਵੀ ਉਹ ਕਾਲਜ, ਅੱਜ ਵੀ ਉਹ ਵਿੱਦਿਅਕ ਅਦਾਰੇ ਉਸੇ ਤਰ੍ਹਾਂ ਇਸ ਸਥਾਨ 'ਤੇ ਚੱਲ ਰਹੇ ਹਨ। ਇਹ ਜੋ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਮਾਤਾ ਭੋਲੀ ਜੀ ਦੀ ਯਾਦ ਦੇ ਵਿੱਚ ਬਣਾਇਆ ਗਿਆ ਹੈ। ਇਹ ਜੋ ਸਥਾਨ ਤੁਸੀਂ ਹੁਣ ਦੇਖ ਰਹੇ ਹੋ, ਇਹ ਹੈ ਗੁਰਦੁਆਰਾ ਸ਼੍ਰੀ ਬੁੰਗਾ ਸਾਹਿਬ। ਇਸੇ ਸਥਾਨ ਤੇ ਸੰਤ ਮਹਾਰਾਜ ਨੇ ਬੈਠ ਕੇ ਕਈ ਸਾਲ ਕਈ ਸਾਲ ਤਪੱਸਿਆ ਕੀਤੀ ਸੀ। ਉਨੱਤੀ ਸਾਲ ਇਸ ਸਥਾਨ ਤੇ ਨਿਵਾਸ ਕੀਤਾ ਤੇ ਇੱਥੇ ਬੈਠ ਕੇ ਹੀ ਗੁਰਦੁਆਰਾ ਗੁਰਸਾਗਰ ਸਾਹਿਬ, ਸਰੋਵਰ ਤੇ ਕਾਲਜਾਂ ਦੀ ਸੇਵਾ ਕਰਵਾਈ ਸੀ।